ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਸੋਹਣਾ, ਬਹੁਤ ਹੀ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਇਹ ਪੰਜ ਪੰਜ ਕੁੰਡਿਆਂ ਦਾ ਡਿਜ਼ਾਈਨ ਵਾ, ਚਾਰ ਸਲਾਈਆਂ ਵਿੱਚ ਕੰਪਲੀਟ ਹੁੰਦਾ ਵਾ। ਜਦੋਂ ਵੀ ਤੁਸੀਂ ਇਹ ਡਿਜ਼ਾਈਨ ਨੂੰ ਬਣਾਉਣ ਵਾਸਤੇ ਸਿਲਾਈ ਉੱਪਰ ਕੁੰਡੇ ਲੈਣੇ ਆ, ਡਿਜ਼ਾਈਨ ਦੇ ਪੰਜ ਕੁੰਡੇ ਗਿਣ ਲੈਣੇ, ਫਿਰ ਪੰਜ, ਫਿਰ ਪੰਜ, ਫਿਰ ਪੰਜ। ਪੰਜ ਪੰਜ ਕੁੰਡੇ ਗਿਣਦੇ ਹੋਏ ਚਾਰ ਕੁੰਡੇ ਤੁਸੀਂ ਵੱਧ ਰੱਖਣੇ, ਦੋ ਕੁੰਡੇ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ, ਇੱਕ ਇੱਧਰਲੀ ਸਾਈਡ ਵਾਸਤੇ, ਇੱਕ ਇੱਧਰਲੀ ਸਾਈਡ ਵਾਸਤੇ। ਇਹ ਡਿਜ਼ਾਈਨ ਬਹੁਤ ਹੀ ਸੌਖਾ ਵਾ, ਤੁਸੀਂ ਕਿਸੇ ਵੀ ਪ੍ਰੋਜੈਕਟ ਤੇ ਅਪਲਾਈ ਕਰ ਸਕਦੇ ਹੋ। ਇਹ ਸਿੱਧੀ ਸਾਈਡ ਤੋਂ ਇਸ ਤਰ੍ਹਾਂ ਦਾ, ਪੁੱਠੀ ਸਾਈਡ ਤੋਂ ਇਸ ਤਰ੍ਹਾਂ ਦਾ। ਜਿਹੜੀ ਮੈਂ ਇਹਦੀ ਇੱਥੋਂ ਪਹਿਲੀ ਸਿਲਾਈ ਬਣਾਈ, ਉਹੀ ਤੁਹਾਨੂੰ ਬਣਾ ਕੇ ਦਿਖਾਉਣੀ ਕਿ ਡਿਜ਼ਾਈਨ ਕਿਵੇਂ ਬਣਦਾ। ਕੁੰਡੇ ਪਾਉਣ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ, ਧਾਗਾ ਆਪਣੇ ਵੱਲ ਨੂੰ ਕਰਨਾ, ਦੋ ਕੁੰਡੇ ਪੁੱਠੇ, ਧਾਗਾ ਬਾਹਰ ਨੂੰ ਕਰਨਾ, ਇੱਕ ਕੁੰਡਾ ਸਿੱਧਾ ਬਣਾਉਣਾ। ਕੁੰਡਾ ਸਿੱਧਾ ਬਣਾ ਲਿਆ। ਹੁਣ ਤੀਸਰੇ ਕੁੰਡੇ ਨੂੰ ਪਹਿਲਾਂ ਬਣਾਉਣਾ, ਦੂਸਰੇ ਕੁੰਡੇ ਨੂੰ ਬਾਅਦ ਵਿੱਚ। ਇਹਨੂੰ ਇਸ ਤਰੀਕੇ ਨਾਲ ਕੁੰਡੇ ਦੇ ਵਿੱਚੋਂ ਦੀ ਸਿਲਾਈ ਨੂੰ ਪਾ ਕੇ ਇੱਕ ਐਕਸਟਰਾ ਕੁੰਡਾ ਬਣਾ ਲੈਣਾ। ਇਹ ਕੁੰਡੇ ਨੂੰ ਪਹਿਲਾਂ ਬਣਾ ਲਿਆ, ਧਾਗੇ ਨੂੰ ਇਸ ਤਰੀਕੇ ਨਾਲ ਵਲ ਮਾਰਨਾ, ਇਹ ਕੁੰਡੇ ਨੂੰ ਪਿੱਛਿਓਂ ਦੀ ਬਣਾ ਲੈਣਾ। ਇਹ ਜਿਹੜਾ ਕੁੰਡਾ ਬਣਾਇਆ, ਇਹਨੂੰ ਹੇਠਾਂ ਸੁੱਟ ਦੇਣਾ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਪੰਜ ਕੁੰਡਿਆਂ ਦਾ ਡਿਜ਼ਾਈਨ ਪਹਿਲੀ ਸਿਲਾਈ ਵਿੱਚ ਬਣਾਉਣਾ। ਦੋ ਕੁੰਡੇ ਪੁੱਠੇ, ਇੱਕ ਕੁੰਡਾ ਸਿੱਧਾ ਬਣਾ ਲੈਣਾ। ਅੱਗੇ ਦੂਸਰਾ ਕੁੰਡਾ ਛੱਡ ਕੇ ਤੀਸਰੇ ਕੁੰਡੇ ਦੇ ਇਸ ਤਰੀਕੇ ਨਾਲ ਅੱਗਿਓਂ ਦੀ ਸਿਲਾਈ ਨੂੰ ਪਾਉਣਾ, ਸੈਂਟਰ ਵਿੱਚ ਜਿਹੜੀ ਸਿਲਾਈ ਪਵੇ। ਇਹ ਕੁੰਡੇ ਨੂੰ ਪਹਿਲਾਂ ਬਣਾ ਲੈਣਾ, ਧਾਗੇ ਨੂੰ ਵਲ ਮਾਰਨਾ, ਅਗਲੇ ਕੁੰਡੇ ਨੂੰ ਪਿੱਛੋਂ ਦੀ ਬਣਾ ਲੈਣਾ। ਇਹ ਤਿੰਨਾਂ ਕੁੰਡਿਆਂ ਤੋਂ ਚਾਰ ਕੁੰਡੇ ਬਣ ਗਏ। ਡਿਜ਼ਾਈਨ ਦੀ ਪਹਿਲੀ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਬਹੁਤ ਹੀ ਸੌਖਾ ਡਿਜ਼ਾਈਨ, ਬਹੁਤ ਹੀ ਸੋਹਣਾ ਲੱਗਦਾ। ਇੱਕ ਕੁੰਡਾ ਸਿੱਧਾ, ਦੂਸਰਾ ਕੁੰਡਾ ਛੱਡ ਕੇ ਤੀਸਰੇ ਕੁੰਡੇ ਦੇ ਇਸ ਤਰੀਕੇ ਨਾਲ ਸਾਈਡ ਤੋਂ ਦੀ ਸਿਲਾਈ ਨੂੰ ਪਾਉਣਾ, ਸੈਂਟਰ ਵਿੱਚ ਲੈ ਜਾਣਾ, ਇੱਕ ਐਕਸਟਰਾ ਕੁੰਡਾ ਬਣਾ ਲੈਣਾ। ਐਕਸਟਰਾ ਕੁੰਡਾ ਬਣਾ ਲਿਆ, ਧਾਗੇ ਨੂੰ ਵਲ ਮਾਰਨਾ, ਦੂਸਰੇ ਕੁੰਡੇ ਨੂੰ ਪਿੱਛਿਓਂ ਦੀ ਬਣਾ ਲੈਣਾ। ਇਹ ਕੁੰਡੇ ਨੂੰ ਜਿਹਨੂੰ ਬਣਾਇਆ, ਇਹਨੂੰ ਹੇਠਾਂ ਸੁੱਟ ਦੇਣਾ। ਡਿਜ਼ਾਈਨ ਦੀ ਪਹਿਲੀ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਲਾਸਟ ਵਿੱਚ ਵੀ ਇੱਕ ਕੁੰਡਾ ਸਿੱਧਾ, ਤੀਸਰੇ ਕੁੰਡੇ ਦੇ ਇਸ ਤਰੀਕੇ ਨਾਲ ਸੈਂਟਰ ਵਿੱਚੋਂ ਦੀ ਸਿਲਾਈ ਨੂੰ ਪਾ ਕੇ ਇਹਨੂੰ ਪਹਿਲਾਂ ਬਣਾ ਲੈਣਾ, ਧਾਗੇ ਨੂੰ ਵਲ ਮਾਰਨਾ, ਇਹ ਕੁੰਡੇ ਨੂੰ ਪਿੱਛੋਂ ਦੀ ਬਣਾ ਲੈਣਾ। ਲਾਸਟ ਵਿੱਚ ਤਿੰਨ ਕੁੰਡੇ, ਦੋ ਕੁੰਡੇ ਪੁੱਠੇ ਬਣਾ ਲੈਣੇ, ਐਕਸਟਰਾ ਕੁੰਡਾ ਸਿੱਧਾ। ਡਿਜ਼ਾਈਨ ਦੀ ਪਹਿਲੀ ਸਿਲਾਈ ਕੰਪਲੀਟ ਹੋ ਗਈ। ਦੂਸਰੀ ਸਿਲਾਈ ਪੁੱਠੀ ਸਾਈਡ ਤੋਂ, ਦੂਸਰੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ, ਜਿਹੜੇ ਦੋ ਕੁੰਡੇ ਪੁੱਠੇ ਉਹਨਾਂ ਨੂੰ ਸਿੱਧੇ ਬਣਾਉਣਾ, ਇਹ ਜਿਹੜੇ ਤਿੰਨ ਕੁੰਡੇ ਆ, ਇਹਨਾਂ ਵਿੱਚੋਂ ਇੱਕ, ਦੋ, ਦੋ ਕੁੰਡੇ ਪੁੱਠੇ ਬਣਾ ਲੈਣੇ। ਇਹ ਜਿਹੜੀ ਐਕਸਟਰਾ ਲੂਪ ਬਣਾਈ, ਇਹਨੂੰ ਸਲਿੱਪ ਕਰਨਾ, ਅੱਗੇ ਫਿਰ ਇੱਕ ਕੁੰਡਾ ਸਿੱਧਾ, ਇਹਨੂੰ ਫਿਰ ਪੁੱਠਾ ਬਣਾ ਲੈਣਾ। ਇਹ ਤਿੰਨਾਂ ਕੁੰਡਿਆਂ ਤੋਂ ਚਾਰ ਕੁੰਡੇ ਬਣੇ ਸੀ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਡਿਜ਼ਾਈਨ ਦੂਸਰੀ ਪੁੱਠੀ ਸਿਲਾਈ 'ਚ ਬਣਾਉਣਾ। ਦੋ ਕੁੰਡੇ ਜਿਹੜੇ ਪੁੱਠੇ, ਉਹਨਾਂ ਨੂੰ ਸਿੱਧੇ ਬਣਾ ਲੈਣਾ। ਇਹ ਜਿਹੜੇ ਤਿੰਨਾਂ ਤੋਂ ਚਾਰ ਬਣਾਏ, ਇੱਕ ਕੁੰਡਾ ਪੁੱਠਾ, ਦੂਸਰਾ ਵੀ ਪੁੱਠਾ। ਇਹ ਜਿਹੜੀ ਇਸ ਤਰੀਕੇ ਨਾਲ ਦਿਖਦੀ ਹੈ ਐਕਸਟਰਾ ਲੂਪ ਵਾ, ਇਹਨੂੰ ਸਲਿੱਪ ਕਰ ਲੈਣਾ, ਅਗਲਾ ਕੁੰਡਾ ਵੀ ਪੁੱਠਾ। ਇਹ ਤਿੰਨਾਂ ਕੁੰਡਿਆਂ ਤੋਂ ਚਾਰ ਕੁੰਡੇ ਬਣੇ ਸੀ। ਡਿਜ਼ਾਈਨ ਦੀ ਦੂਸਰੀ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਬਹੁਤ ਹੀ ਸੌਖਾ ਡਿਜ਼ਾਈਨ। ਜਿਹੜੇ ਦੋ ਕੁੰਡੇ ਪੁੱਠੇ, ਉਹਨਾਂ ਨੂੰ ਸਿੱਧੇ ਬਣਾਉਣਾ। ਅੱਗੇ ਇੱਕ, ਦੋ ਕੁੰਡੇ ਪੁੱਠੇ, ਇਹ ਜਿਹੜੀ ਐਕਸਟਰਾ ਲੂਪ ਬਣਾਈ, ਇਹਨੂੰ ਸਲਿੱਪ ਕਰਨਾ, ਅਗਲਾ ਕੁੰਡਾ ਵੀ ਪੁੱਠਾ। ਲਾਸਟ ਵਿੱਚ ਦੋ ਕੁੰਡੇ ਸਿੱਧੇ, ਐਕਸਟਰਾ ਕੁੰਡਾ ਪੁੱਠਾ। ਡਿਜ਼ਾਈਨ ਦੀ ਦੂਸਰੀ ਸਿਲਾਈ ਕੰਪਲੀਟ ਹੋ ਗਈ। ਤੀਸਰੀ ਸਿਲਾਈ ਸਿੱਧੀ ਸਾਈਡ ਤੋਂ। ਤੀਸਰੀ ਸਿਲਾਈ ਦੇ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ, ਦੋ ਕੁੰਡੇ ਪੁੱਠੇ ਬਣਾਉਣੇ। ਅੱਗੇ ਜਿਹੜੇ ਤਿੰਨਾਂ ਤੋਂ ਚਾਰ ਬਣਾਏ, ਜਿਹੜੀ ਐਕਸਟਰਾ ਲੂਪ, ਇਹਨੂੰ ਪਹਿਲੇ ਕੁੰਡੇ ਨਾਲ ਘਟਾ ਦੇਣਾ। ਇਹ ਇਸ ਤਰੀਕੇ ਨਾਲ ਇੱਧਰ ਨੂੰ ਆਣ ਕੇ ਡਿਜ਼ਾਈਨ ਬਣ ਜਾਣਾ। ਅੱਗੇ ਦੋ ਕੁੰਡੇ ਸਿੱਧੇ, ਇਹ ਤਿੰਨ ਤੋਂ ਫਿਰ ਤਿੰਨ ਕੁੰਡੇ ਹੋ ਗਏ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਪੰਜ ਕੁੰਡਿਆਂ ਦਾ ਡਿਜ਼ਾਈਨ ਤੀਸਰੀ ਸਿਲਾਈ ਵਿੱਚ ਬਣਾਉਣਾ। ਦੁਬਾਰਾ ਫਿਰ ਦੋ ਕੁੰਡੇ ਪੁੱਠੇ ਬਣਾਉਣੇ। ਇਹ ਜਿਹੜੀ ਐਕਸਟਰਾ ਲੂਪ ਵਾ, ਇਹਨੂੰ ਸਿੱਧੇ ਕੁੰਡੇ ਪਹਿਲੇ ਨਾਲ ਘਟਾ ਦੇਣਾ, ਦੋ ਕੁੰਡੇ ਫਿਰ ਸਿੱਧੇ। ਡਿਜ਼ਾਈਨ ਦੀ ਤੀਸਰੀ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਦੁਬਾਰਾ ਫਿਰ ਜਿਹੜੇ ਕੁੰਡੇ ਪੁੱਠੇ, ਉਹਨਾਂ ਨੂੰ ਪੁੱਠੇ ਹੀ ਬਣਾ ਲੈਣਾ। ਜਿਹੜੀ ਐਕਸਟਰਾ ਲੂਪ ਬਣਾਈ ਸੀ, ਇਹਨੂੰ ਪਹਿਲੇ ਕੁੰਡੇ ਨਾਲ ਘਟਾ ਦੇਣਾ। ਇਹ ਡਿਜ਼ਾਈਨ ਇਸ ਤਰੀਕੇ ਨਾਲ ਬਣ ਜਾਣਾ। ਦੋ ਕੁੰਡੇ ਜਿਹੜੇ, ਉਹਨਾਂ ਨੂੰ ਸਿੱਧੇ ਹੀ ਬਣਾ ਲੈਣਾ। ਡਿਜ਼ਾਈਨ ਦੀ ਤੀਸਰੀ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਜਿਹੜੇ ਦੋ ਕੁੰਡੇ ਪੁੱਠੇ, ਉਹਨਾਂ ਨੂੰ ਪੁੱਠੇ ਬਣਾਉਣਾ, ਐਕਸਟਰਾ ਲੂਪ ਨੂੰ ਪਹਿਲੇ ਕੁੰਡੇ ਨਾਲ ਘਟਾ ਦੇਣਾ, ਦੋ ਕੁੰਡੇ ਸਿੱਧੇ। ਲਾਸਟ ਵਿੱਚ ਜਿਹੜੇ ਦੋ ਕੁੰਡੇ ਪੁੱਠੇ, ਉਹਨਾਂ ਨੂੰ ਪੁੱਠੇ ਹੀ ਬਣਾਉਣਾ, ਐਕਸਟਰਾ ਕੁੰਡਾ ਸਿੱਧਾ। ਡਿਜ਼ਾਈਨ ਦੀ ਤੀਸਰੀ ਸਿਲਾਈ ਕੰਪਲੀਟ ਹੋ ਗਈ। ਚੌਥੀ ਸਿਲਾਈ ਪੁੱਠੀ ਸਾਈਡ ਤੋਂ। ਚੌਥੀ ਸਿਲਾਈ ਵਿੱਚ ਜਿਸ ਤਰ੍ਹਾਂ ਦੇ ਕੁੰਡੇ, ਉਸੇ ਤਰ੍ਹਾਂ ਦੇ ਬਣਾਉਣੇ। ਜਿਹੜੇ ਦੋ ਕੁੰਡੇ ਪੁੱਠੇ, ਉਹਨਾਂ ਨੂੰ ਸਿੱਧੇ ਬਣਾਉਣਾ। ਤਿੰਨਾਂ ਕੁੰਡੇ ਜਿਹੜਾ ਤੇ ਡਿਜ਼ਾਈਨ ਬਣਿਆ, ਉਹਨਾਂ ਤਿੰਨਾਂ ਨੂੰ ਪੁੱਠੇ ਬਣਾ ਲੈਣਾ। ਇਹ ਡਿਜ਼ਾਈਨ ਦੀ ਲਾਸਟ ਸਿਲਾਈ ਹੈ, ਚਾਰ ਹੀ ਸਿਲਾਈਆਂ ਦਾ ਡਿਜ਼ਾਈਨ ਵਾ। ਡਿਜ਼ਾਈਨ ਦੀ ਚੌਥੀ ਸਿਲਾਈ ਵਿੱਚ ਜਿਸ ਤਰ੍ਹਾਂ ਦੇ ਕੁੰਡੇ, ਉਸੇ ਤਰ੍ਹਾਂ ਦੇ ਬਣਾ ਕੇ ਕੰਪਲੀਟ ਕਰਕੇ ਫਿਰ ਮੈਂ ਤੁਹਾਨੂੰ ਡਿਜ਼ਾਈਨ ਦਿਖਾਉਣੀ।
ਡਿਜ਼ਾਈਨ ਦੀਆਂ ਚਾਰ ਸਲਾਈਆਂ ਕੰਪਲੀਟ ਹੋ ਗਈਆਂ, ਡਿਜ਼ਾਈਨ ਬਣ ਗਿਆ। ਜਦੋਂ ਤੁਸੀਂ ਇਹੀ ਚਾਰ ਸਲਾਈਆਂ ਨੂੰ ਬਾਰ-ਬਾਰ ਰਿਪੀਟ ਕਰੋਗੇ, ਤੁਹਾਡਾ ਇਸ ਤਰ੍ਹਾਂ ਦਾ ਡਿਜ਼ਾਈਨ ਬਣਦਾ ਜਾਊ। ਇਹ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਪ੍ਰੋਜੈਕਟ ਤੇ ਅਪਲਾਈ ਕਰ ਸਕਦੇ ਹੋ। ਬਣਨ ਤੋਂ ਬਾਅਦ ਬਹੁਤ ਹੀ ਸੋਹਣਾ ਲੱਗਦਾ। ਡਾਰਕ ਲਾਈਟ ਦੋਵਾਂ ਕਲਰਾਂ ਤੇ ਇਹ ਡਿਜ਼ਾਈਨ ਬਹੁਤ ਹੀ ਸੋਹਣਾ ਲੱਗਦਾ। ਤੁਹਾਨੂੰ ਮੇਰਾ ਡਿਜ਼ਾਈਨ ਪਸੰਦ ਆਇਆ, ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਨਵੇਂ ਨਵੇਂ ਸੌਖੇ ਸੌਖੇ ਡਿਜ਼ਾਈਨ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.